ਐਂ ਦੋਸਤੋ, ਖਾਸ ਤੌਰ ਤੇ ਫੁੱਲਾਂ ਦੇ ਸ਼ੌਕੀਨ ਦੋਸਤਾਂ ਲਈ ਇਹ ਜਾਣਕਾਰੀ ਹੈ ਜੀ। ਵੇਖੋ, ਆ ਬੇਲ ਜਿਹੜੀ ਬੋਗਨ ਬੇਲ ਲੱਗੀ ਹੈ, ਇਹ ਤਿੰਨ ਬੇਲਾਂ ਨੇ ਵੱਖੋ ਵੱਖਰੀਆਂ ਤੇ ਪਰ ਆ ਵੇਖੋ, ਆਹ ਵੇਲ ਜਿਹੜੀ ਮੁਰਝਾਉਣੀ ਸ਼ੁਰੂ ਹੋ ਗਈ, ਪੀਲੇ ਰੰਗ ਦੇ ਫੁੱਲ ਸੀ ਤੇ ਵੇਖਣ ਦੇ ਵਿੱਚ ਆਇਆ ਤਾਂ ਫਿਰ ਥੋੜ੍ਹੀ ਜਿਹੀ ਇਨਕੁਆਇਰੀ ਕੀਤੀ ਤਾਂ ਮੈਂ ਹੁਣੇ ਕੱਢ ਕੇ ਹਟਿਆ ਇਹਨੂੰ ਬਾਹਰ। ਆਹ ਵੇਖੋ, ਐਨਾ ਸਖਤ ਜਾਨ ਪੌਦਾ ਹੈ ਤੇ ਇਹ ਸੋਚ ਵੀ ਨਹੀਂ ਸਕਦੇ ਇਹਨੂੰ, ਇਸ ਨੂੰ ਸਿਉਂਕ ਨੇ ਬਿਲਕੁਲ ਖਤਮ ਕਰਤਾ। ਇਸ ਕਰਕੇ ਜਿਹੜੇ ਵੀ ਤੁਹਾਡੇ ਕੋਈ ਫਲਦਾਰ ਪੌਦੇ ਹੈ ਜਾਂ ਫੁੱਲਾਂ ਵਾਲੇ ਪੌਦੇ ਆ, ਤੇ ਇਹਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਦੇਰ ਬਾਅਦ ਕੋਈ ਵੀ ਘਰ ਪੈਸਟੀਸਾਈਡ ਪਈ ਆ ਉਹ ਤੇ ਫਿਰ ਕਲੋਰੋ ਪੈਰੀਫਾਸ ਉਹ ਪਾਉਂਦੇ ਰਹੋ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰਕੋਪ ਹੈ ਸਿਉਂਕ ਦਾ। ਛੋਟੇ ਪੌਦੇ, ਇਹ ਤਾਂ ਵੇਖੋ ਕਾਫੀ ਵੱਡਾ ਪੌਦਾ ਸੀ, ਫਿਰ ਵੀ ਤਾਂ ਨੁਕਸਾਨ ਕਰਤਾ ਜੀ। ਆਹ ਪੌਦੇ ਸੁਕਾਤੇ ਨੇ। ਇਸ ਕਰਕੇ ਧਿਆਨ ਰੱਖੋ, ਪਹਿਲਾਂ ਹੀ ਪਾਣੀ ਲਾਉਣ ਸਮੇਂ ਥੋੜ੍ਹੀ ਬਹੁਤੀ ਜਿਹੜੀ ਹੈਗੀ ਹੈ ਕਲੋਰੋ ਜਾਂ ਘਰੇ ਕੋਈ ਵੀ ਪੈਸਟੀਸਾਈਡ ਪਈ ਹੈ ਜਾਂ ਬਾਜ਼ਾਰ ਦੇ ਵਿੱਚ ਜਿਹੜੀ ਤੁਹਾਨੂੰ ਮਿਲਦੀ ਹੈ, ਚਾਹੇ ਉਹ ਐਕਸਪਾਇਰ ਹੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ, ਅਤੇ ਉਹਨੂੰ ਪਾਣੀ ਵਿੱਚ ਘੋਲ ਕੇ ਉਹ ਪੌਦਿਆਂ ਦੀ ਜੜ੍ਹਾਂ ਵਿੱਚ ਪਾਉਂਦੇ ਰਹੋ। ਧੰਨਵਾਦ।